ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤਕਰੀਬਨ ਆਪਣੀਆਂ ਕਣਕ ਦੀਆਂ ਫਸਲਾਂ ਵਧੀਆ ਹੀ ਖੜੀਆਂ ਨੇ ਸਾਰੀਆਂ ਤੇ ਪਕਾ ਵੱਲ ਜਾ ਰਹੀਆਂ ਨੇ, ਤੇ ਜਿਹੜੀਆਂ ਜ਼ਿਮੀਂਦਾਰ ਦੀਆਂ ਆਸਾਂ ਹੁੰਦੀਆਂ ਨੇ ਉਹਨੂੰ ਪਰਮਾਤਮਾ ਕਰੇ ਬੂਰ ਪਵੇ, ਕਿਉਂਕਿ 2 ਸਾਲ ਹੋ ਗਏ ਕਣਕ ਦੇ ਸੀਜ਼ਨ ਦੇ ਵਿੱਚ ਆਪਣੇ ਨਾਲ ਕੁਤਾਹੀ ਹੋ ਜਾਂਦੀ ਹੈ। ਤਾਂ ਕਰਕੇ ਹੁਣ ਆਪਾਂ ਨੂੰ ਉਮੀਦਾਂ ਬਹੁਤ ਹੁੰਦੀਆਂ ਨੇ, ਕਿਉਂਕਿ 6 ਮਹੀਨਿਆਂ ਬਾਅਦ ਆਪਣੀ ਫਸਲ ਆਉਣੀ ਹੁੰਦੀ ਹੈ। ਫਸਲ ਨੂੰ ਦੇਖ ਕੇ ਹੀ ਕਿਸਾਨ ਖੁਸ਼ ਹੁੰਦਾ, ਕਿਉਂਕਿ ਫਸਲ ਤੋਂ ਬਿਨਾਂ ਕਿਸਾਨ ਦਾ ਕੋਈ ਗੁਜ਼ਾਰਾ ਨਹੀਂ ਹੁੰਦਾ। ਅਤੇ ਕਿਸਾਨ ਵੀਰੋ, ਆਪਾਂ ਤੁਹਾਡੇ ਨਾਲ ਅੱਜ ਆਹੀ ਜਾਣਕਾਰੀ ਸਾਂਝੀ ਕਰਨੀ ਆ ਵੀ ਕਿਹੜੇ ਮਹੀਨੇ ਬੀਜੀਆਂ ਹੋਈਆਂ ਫਸਲਾਂ ਕਿਵੇਂ ਕਿਵੇਂ ਖੜ੍ਹੀਆਂ ਨੇ ਸਾਰੀਆਂ, ਆਪਾਂ ਡਾਟਾ ਇਕੱਠਾ ਕਰਿਆ। ਤਾਂ ਕਿਸਾਨ ਵੀਰੋ, ਜਿਹੜਾ ਆਪਾਂ ਨੂੰ ਸਭ ਤੋਂ ਬੈਸਟ ਟਾਈਮ ਲੱਗਿਆ ਹੈਗਾ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਅਤੇ ਕਿਹੜੀ ਫਸਲ ਆ ਜਿਹੜੀ ਉਹ ਵਧੀਆ ਕਿਸਾਨ ਵੀਰਾਂ ਦਾ ਸਭ ਤੋਂ ਵੱਧ ਫੀਡਬੈਕ ਕਿਹਦੇ ਲਈ ਮਿਲਿਆ ਹੈਗਾ। ਤਾਂ ਕਿਸਾਨ ਵੀਰੋ, ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਕਿਸਾਨ ਵੀਰਾਂ ਨੇ ਦੇਖੋ ਇਸ ਵਾਰ ਨਵੀਆਂ ਵੈਰਾਈਟੀਆਂ 2-3 ਲਾਂਚ ਹੋਈਆਂ ਸੀਗੀਆਂ, ਜ਼ਿਆਦਾ ਵੈਰਾਈਟੀ 327 DBW ਅਤੇ PBW 826 ਕਿਸਮਾਂ ਜਿਹੜੀਆਂ ਜ਼ਿਆਦਾ ਲੱਗੀਆਂ ਸੀਗੀਆਂ ਨਵੀਂ ਵੈਰਾਈਟੀ ਦੇ ਵਿੱਚ, ਅਤੇ ਬਹੁਤ ਵਧੀਆ ਇਹ ਖੜ੍ਹੀਆਂ ਨੇ। ਪਰ ਜਿਹੜੇ ਕਿਸਾਨ ਵੀਰਾਂ ਨੇ ਨਵੰਬਰ ਦੇ ਪਹਿਲੇ ਹਫ਼ਤੇ ਤੋਂ ਲੈ ਕੇ 15 ਨਵੰਬਰ ਤੱਕ ਕਣਕ ਬੀਜੀ ਹੋਈ ਆ, ਉਹ ਜ਼ਿਆਦਾ ਟੌਪ ਦੀ ਖੜ੍ਹੀ ਹੈ। ਅਤੇ ਜਿਹੜੀ ਕਿਸਾਨ ਵੀਰੋ ਅੱਗੇ ਆ ਜਾਂਦੀ ਹੈਗੀ DBW ਕਿਸਮਾਂ ਦਾ ਜਿਹੜਾ ਜ਼ਿਆਦਾ ਰੁਝਾਨ ਆਪਣੇ ਪੰਜਾਬ ਦੇ ਵਿੱਚ ਚੱਲ ਰਿਹਾ ਕਿਸਾਨ ਵੀਰੋ, DBW ਕਿਸਮਾਂ ਦਾ ਹੀ ਹੈ। ਉਹਦੇ ਵਿੱਚ ਕਿਸਾਨ ਵੀਰੋ 222, 187, 303 ਲਗਾਤਾਰ 3-4 ਸਾਲਾਂ ਤੋਂ ਵਧੀਆ ਹੀ ਪ੍ਰਦਰਸ਼ਨ ਕਰਦੀਆਂ ਆ ਰਹੀਆਂ ਨੇ, ਵਧੀਆ ਹੀ ਉਹਨਾਂ ਦਾ ਆਪਾਂ ਨੂੰ ਝਾੜ ਦੇਖਣ ਨੂੰ ਮਿਲ ਰਿਹਾ। ਅਤੇ ਕਿਸਾਨ ਵੀਰੋ, ਜਿਹੜੀ 187 ਕਣਕ ਹੈ, ਇਹ ਜਿੱਥੇ ਤਾਂ ਬੀਜੀ ਹੋਈ ਹੈ ਜ਼ੀਰੋ ਡਰਿਲ ਵਗੈਰਾ ਨਾਲ ਜਾਂ ਸੁਪਰ ਸੀਡਰ ਨਾਲ, ਉੱਥੇ ਤਾਂ ਠੀਕ ਖੜ੍ਹੀ ਹੈ। ਜਿੱਥੇ ਡਰਿੱਲ ਨਾਲ ਬਿਜਾਈ ਕਰੀ ਹੋਈ ਹੈ ਉੱਥੇ ਕਣਕ ਨੇ ਕਿਤੇ ਕਿਤੇ ਜਿਹੜਾ ਮੰਨ ਕੇ ਕਣਕ ਗਿਰ ਗਈ, ਪਰ ਕਣਕ ਵਧੀਆ ਬਹੁਤ ਖੜ੍ਹੀ ਹੈ। 303 ਕਣਕ ਵੀ ਬਹੁਤ ਟੌਪ ਦੀ ਖੜ੍ਹੀ ਹੈ, ਕਿਉਂਕਿ ਪਿਛਲੇ ਸਾਲ ਇਹ ਕਣਕ ਨੇ ਕਿਸਾਨਾਂ ਨੂੰ ਨਿਰਾਸ਼ ਕਰਤਾ ਸੀਗਾ। 222 ਕਣਕ ਆ ਜਿਹੜੀ, ਇਹਦੇ ਲਈ ਬਹੁਤ ਜ਼ਿਆਦਾ ਬੈਸਟ ਫੀਡਬੈਕ ਆ ਰਹੇ ਨੇ ਸਾਰਿਆਂ ਦੇ। ਅਤੇ ਕਿਸਾਨ ਵੀਰੋ, ਜਿਹੜੀਆਂ ਪੁਰਾਣੀਆਂ ਵੈਰਾਈਟੀਆਂ ਨੇ ਉਹ ਤਾਂ ਤਕਰੀਬਨ ਸਾਰੀਆਂ ਵਧੀਆ ਹੀ ਆਪਣੀਆਂ ਦੇਖੀਆਂ ਪਰਖੀਆਂ ਹੋਈਆਂ ਨੇ, 5-5 10-10 ਸਾਲ ਤੋਂ ਆਪਾਂ 5-5 7-7 ਸਾਲ ਤੋਂ ਵਰਤ ਰਹੇ ਹੈਗੇ। ਪਰ ਆਹ 2-3 ਸਾਲ ਤੋਂ ਲਗਾਤਾਰ ਜਿਹੜੀਆਂ DBW ਕਿਸਮਾਂ ਦੇ ਪਿੱਛੇ ਰੁਝਾਨ ਪੰਜਾਬ ਦਾ ਬਹੁਤ ਜ਼ਿਆਦਾ ਵਧਿਆ ਹੋਇਆ ਸੀਗਾ। ਅਤੇ ਜਿਹੜੀਆਂ ਕਿਸਾਨ ਵੀਰੋ ਮਿਕਸਿੰਗ ਵਾਲੀਆਂ ਵੈਰਾਈਟੀਆਂ ਨੇ, ਮਿਕਸਿੰਗ ਵਾਲੀਆਂ ਵੈਰਾਈਟੀਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜੀ ਬੈਸਟ ਮਿਕਸਿੰਗ ਆਈ ਹੋਈ ਆ ਉਹ ਆਈ ਆ dbw 187 222। 303 ਨੂੰ ਕਿਸਾਨ ਵੀਰਾਂ ਨੇ ਥੋੜ੍ਹਾ ਜਿਹਾ ਘੱਟ ਹੁਲਾਰਾ ਦਿੱਤਾ। ਇਸ ਬਾਰੇ ਦੋਵੇਂ ਕਿਸਮਾਂ ਜ਼ਿਆਦਾ ਬੈਸਟ ਜਿਹੜੀਆਂ ਦਿਖ ਰਹੀਆਂ ਨੇਗੀਆਂ, ਮਿਕਸਿੰਗ ਕਰਕੇ ਬੀਜੀਆਂ ਹੋਈਆਂ। ਤਾਂ ਕਿਸਾਨ ਵੀਰੋ, ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਜਾਣਕਾਰੀ ਦੇ ਦੇ ਰਿਹਾ ਗਾ ਵੀ ਜਿਹੜੀਆਂ ਵੀ ਇਹ ਕਿਸਮਾਂ ਨੇ, ਸਭ ਤੋਂ ਬੈਸਟ ਟਾਈਮ ਇਸ ਵਾਰ ਨਵੰਬਰ ਦਾ ਪਹਿਲਾ ਹਫ਼ਤਾ ਸਭ ਤੋਂ ਬੈਸਟ ਰਿਹਾ ਗਾ ਕਣਕਾਂ ਦੇ ਲਈ। ਉਸ ਤੋਂ ਪਹਿਲਾਂ ਵਾਲੀਆਂ ਕਣਕਾਂ ਨੂੰ ਥੋੜ੍ਹਾ ਜਿਹਾ ਹਾਈ ਟੈਂਪਰੇਚਰ ਕਰਕੇ ਦਿੱਕਤ ਆ ਗਈ ਅਤੇ ਨਿਸਾਰੇ ਸਮੇਂ ਜਿਹੜੀਆਂ ਕਣਕਾਂ ਸੀਗੀਆਂ ਕਿਸਾਨ ਵੀਰੋ, ਉਹਨਾਂ ਨੂੰ ਲੋ ਟੈਂਪਰੇਚਰ ਕਰਕੇ ਦਿੱਕਤ ਆ ਗਈ। ਜਨਵਰੀ ਤੋਂ ਲੈ ਕੇ ਜਿਹੜੀ ਆਪਣੀ ਠੰਡ ਪੈ ਰਹੀ ਹੈ, ਉਹਦੇ ਕਰਕੇ ਕਿਸਾਨ ਵੀਰੋ ਦਿੱਕਤ ਆ ਗਈ। ਅਤੇ ਕਿਸਾਨ ਵੀਰੋ, ਫਸਲਾਂ ਦਾ ਝਾੜ ਬੰਪਰ ਮਿਲਣ ਦੀ ਹੀ ਉਮੀਦ ਹੈ, ਕਿਉਂਕਿ ਆਪਾਂ ਜੇਕਰ ਗੱਲ ਕਰੀਏ, ਆਪਾਂ ਮਤਲਬ ਕਿ ਦੇਖ ਕੇ ਕੁਆਂਟਲਾਂ ਦਾ ਅੰਦਾਜ਼ਾ ਤਾਂ ਨਹੀਂ ਲਾ ਸਕਦੇ ਹੁੰਦੇ ਵੀ ਇੰਨੇ ਦੀ ਨਿਕਲੂ, ਇੰਨੇ ਦੀ ਨਿਕਲੂ, ਪਰ ਆਪਾਂ ਜਿਹੜਾ ਅੰਦਾਜ਼ਾ ਲਾ ਸਕਦੇ ਹਾਂਗੇ ਉਹ ਮੌਸਮ ਦੇ ਹਿਸਾਬ ਦੇ ਨਾਲ, ਠੰਡ ਦੇ ਹਿਸਾਬ ਦੇ ਨਾਲ ਅਤੇ ਫਸਲਾਂ ਦੀ ਦਿੱਖ ਦੇ ਹਿਸਾਬ ਨਾਲ ਹੀ ਅੰਦਾਜ਼ਾ ਲੱਗ ਜਾਂਦਾ ਹੁੰਦਾ ਵੀ ਝਾੜ ਕਿਵੇਂ ਦਾ ਮਿਲੂਗਾ। ਅਤੇ ਕਿਸਾਨ ਵੀਰੋ, ਤੁਸੀਂ ਵੀ ਮੈਨੂੰ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਵੀ ਤੁਹਾਡੀ ਫਸਲ ਆ ਜਿਹੜੀ ਉਹ ਕਿਵੇਂ ਕਿਵੇਂ ਖੜ੍ਹੀ ਹੈ, ਕਿੱਦਾਂ ਖੜ੍ਹੀ ਹੈ। ਅਤੇ ਹੁਣ ਕਿਸਾਨ ਵੀਰੋ, ਆਪਾਂ ਲਗਾਤਾਰਤਾ ਨਾਲ ਜਿਹੜੀਆਂ ਵੀਡੀਓ ਨੇ ਉਹ ਮੱਕੀ ਦੇ ਉੱਪਰ ਅਤੇ ਝੋਨੇ ਦੇ ਉੱਪਰ ਆਪਾਂ ਪਾਇਆ ਕਰਾਂਗੇ। ਅਤੇ ਤੁਸੀਂ ਕਿਸਾਨ ਵੀਰੋ ਫੀਡਬੈਕ ਜ਼ਰੂਰ ਦਿਓ ਵੀ ਤੁਹਾਡੀ ਕਿਹੜੀ ਫਸਲ ਕਿਵੇਂ ਬੀਜੀ ਹੈ ਅਤੇ ਕਿਵੇਂ ਖੜ੍ਹੀ ਹੈ। ਉਮੀਦ ਹੈ ਕਿਸਾਨ ਵੀਰੋ, ਜਿਹੜੀਆਂ ਆਪਾਂ ਤੁਹਾਡੇ ਨਾਲ ਇਹ ਵੀਡੀਓ ਵਗੈਰਾ ਸਾਂਝੀਆਂ ਕਰਦੇ ਰਹਿੰਦੇ ਹਾਂ, ਤੁਸੀਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਹੋਵੋਗੇ ਅਤੇ ਵੱਧ ਤੋਂ ਵੱਧ ਸ਼ੇਅਰ ਕਰਦੇ ਹੋਵੋਗੇ, ਅਤੇ ਇਸੇ ਤਰ੍ਹਾਂ ਸ਼ੇਅਰ ਕਰਦੇ ਰਹੋ। ਆਪਾਂ ਨੂੰ ਕਿਸਾਨ ਵੀਰੋ ਹੋਰ ਕੁਝ ਨਹੀਂ ਚਾਹੀਦਾ, ਤੁਹਾਡਾ ਜਿਹੜਾ ਪਿਆਰ ਆ ਉਹਦੇ ਸਦਕਾ ਆਪਾਂ ਤੁਹਾਡੇ ਨਾਲ ਵੀਡੀਓ ਵਗੈਰਾ ਸ਼ੇਅਰ ਕਰਦੇ ਰਹਿੰਦੇ ਹਾਂ। ਅਤੇ ਇਸੇ ਤਰ੍ਹਾਂ ਆਪਣੇ ਚੈਨਲ ਨਾਲ ਬਣੇ ਰਹੋ। ਜਿਹੜੇ ਨਵੇਂ ਕਿਸਾਨ ਵੀਰ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਆਪਾਂ ਵਧੀਆ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।